ਮੈਂ ਸਿਮਰਨਜੀਤ KulrianTv। ਦੋਸਤੋ, ਇਸ ਵਕਤ ਚਾਂਦਪੁਰਾ ਬੰਨ੍ਹ ਦੇ ਉੱਤੇ ਆ। ਚਾਂਦਪੁਰਾ ਬੰਨ੍ਹ ਹਰਿਆਣੇ ਦੇ ਪਿੰਡ ਚਾਂਦਪੁਰਾ, ਜ਼ਿਲ੍ਹਾ ਫਤਿਹਾਬਾਦ ਦੇ ਵਿੱਚ ਪੈਂਦਾ ਹੈ। ਜਦੋਂ 50ਵੇਂ ਦਹਾਕੇ ਦੇ ਵਿੱਚ ਇੱਥੋਂ ਦੀ ਭਾਖੜਾ ਮੇਨ ਲਾਈਨ ਨਿਕਲੀ ਤਾਂ ਉਸ ਵਕਤ ਘੱਗਰ ਦਰਿਆ ਦੇ ਉੱਤੇ ਸਾਈਫਨ ਬਣ ਗਿਆ ਸੀ, ਜਿਹਦੇ 21 ਪੁਲ ਹੈ। ਸਾਡੇ ਇਲਾਕੇ ਦੇ ਵਿੱਚ ਸਾਡੀ ਬੋਲੀ 'ਚ ਅਸੀਂ 21 ਦਰਵਾਜ਼ੇ ਕਹਿ ਦਿੰਦੇ ਹਾਂ ਉਹਨਾਂ ਨੂੰ। ਉਹਨਾਂ ਦੇ ਵਿੱਚ ਦਰਖਤ ਵਗੈਰਾ ਫਸਣ ਨਾਲ ਤੇ ਬਹੁਤ ਜ਼ਿਆਦਾ ਪਾਣੀ ਆਉਣ ਨਾਲ ਆਹ ਜਿਹੜਾ ਚਾਂਦਪੁਰਾ ਬੰਨ੍ਹ ਹੈ, ਇਹ ਟੁੱਟ ਜਾਂਦਾ ਹੈ। 1962 ਦੇ ਵਿੱਚ ਫਲੱਡ ਆਏ, ਅਗਸਤ ਦੇ ਵਿੱਚ ਫਲੱਡ ਆਏ ਸੀ, ਤਾਂ ਉਸ ਤੋਂ ਬਾਅਦ ਨਵੰਬਰ ਦੇ ਵਿੱਚ ਤਤਕਾਲੀ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਨੇ ਇਹ ਬੰਨ੍ਹ ਵਾਸਤੇ ਜ਼ਮੀਨ ਸੀ ਜਿਹੜੀ ਐਕਵਾਇਰ ਕੀਤੀ ਸੀ। 1966 ਦੇ ਵਿੱਚ ਪੰਜਾਬ ਤੇ ਹਰਿਆਣਾ ਅਲੱਗ ਹੋ ਗਏ, ਤਾਂ ਇਹ ਜਿਹੜੀ ਜਗ੍ਹਾ ਹੈ, ਇਹ ਹਰਿਆਣੇ ਦੇ ਵਿੱਚ ਆ ਗਈ। 66 ਤੋਂ ਬਾਅਦ 88 ਦੇ ਵਿੱਚ ਵੀ ਫਲੱਡ ਆਇਆ, ਉਦੋਂ ਲੋਕਾਂ ਨੇ ਇਸ ਬੰਨ੍ਹ ਨੂੰ ਪੂਰ ਲਿਆ ਸੀ। ਉਸ ਤੋਂ ਬਾਅਦ 1993 ਦੇ ਵਿੱਚ ਜਦੋਂ ਫਲੱਡ ਆਇਆ ਤਾਂ ਜਿਹੜੇ ਪਿੰਡ ਬੰਨ੍ਹ ਤੋਂ ਇਸ ਪਾਸੇ ਪੈਂਦੇ ਆ, ਤਲਵਾੜਾ, ਤਲਵਾੜੀ, ਸਾਧਨਵਾਸ ਆਦਿ ਦੇ ਪਿੰਡਾਂ ਨੇ ਇਤਰਾਜ਼ ਕੀਤਾ ਕਿ ਬੰਨ੍ਹ ਅਸੀਂ ਬੰਦ ਨਹੀਂ ਕਰਨ ਦੇਣਾ, ਕਿਉਂਕਿ ਜੇ ਬੰਨ੍ਹ ਬੰਦ ਹੁੰਦਾ ਸੀ ਤਾਂ ਉਹਨਾਂ ਪਿੰਡਾਂ ਦੀਆਂ ਫਸਲਾਂ ਤੇ ਪਿੰਡਾਂ ਨੂੰ ਨੁਕਸਾਨ ਹੋਣ ਦਾ ਡਰ ਸੀ। ਤਾਂ ਉਸ ਵਕਤ ਪੰਜਾਬ ਦੇ ਪਿੰਡਾਂ ਦੇ ਲੋਕਾਂ ਨੇ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਰਿਟ ਦਾਖਲ ਕੀਤੀ, ਜਿਹਦੇ ਵਿੱਚ ਫੈਸਲਾ ਹੋਇਆ ਕਿ ਇਸ ਬੰਨ੍ਹ ਦਾ ਜਿਹੜਾ ਹਿੱਸਾ 2.5 ਕਿਲੋਮੀਟਰ ਹਰਿਆਣੇ ਦੇ ਵਿੱਚ ਆਉਂਦਾ ਹੈ, ਉਹਦਾ ਰੱਖ ਰਖਾਅ ਪੰਜਾਬ ਦਾ ਪ੍ਰਸ਼ਾਸਨ ਕਰੂਗਾ। ਟੋਟਲ ਜਿਹੜਾ ਬੰਨ੍ਹ ਹੈ, ਇਹ ਤਕਰੀਬਨ 6, 6.25 ਕਿਲੋਮੀਟਰ ਬਣਦਾ ਹੈ। ਇੱਥੋਂ 2.5 ਕਿਲੋਮੀਟਰ ਜਿਹੜਾ ਇੱਧਰਲੇ ਪਾਸੇ ਹਿੱਸਾ ਹੈ, ਹਰਿਆਣੇ ਦੀ ਹੱਦ ਤੋਂ ਬਾਅਦ ਅੱਗੇ ਜ਼ਿਲ੍ਹਾ ਸੰਗਰੂਰ ਦਾ ਪਿੰਡ ਕਾਲੀਆ ਸਟਾਰਟ ਹੋ ਜਾਂਦਾ ਹੈ। ਤਕਰੀਬਨ 4 ਕਿਲੋਮੀਟਰ ਦਾ ਏਰੀਆ ਜ਼ਿਲ੍ਹਾ ਸੰਗਰੂਰ ਦੇ ਪਿੰਡ ਕਾਲੀਏ ਦੇ ਵਿੱਚ ਆਉਂਦਾ ਹੈ। ਦੋਸਤੋ, 93 ਤੋਂ ਬਾਅਦ 95 ਵਿੱਚ ਵੀ ਬਹੁਤ ਜ਼ਿਆਦਾ ਪਾਣੀ ਆਇਆ, ਲੋਕਾਂ ਨੇ ਬੰਨ੍ਹ ਸੀ ਜਿਹੜਾ ਟੁੱਟਣ ਨਹੀਂ ਦਿੱਤਾ। 2010 ਦੇ ਵਿੱਚ ਵੀ ਪਾਣੀ ਬਹੁਤ ਜ਼ਿਆਦਾ ਸੀ, ਟੁੱਟਣ ਨਹੀਂ ਦਿੱਤਾ ਬੰਨ੍ਹ। ਫਿਰ 2023 ਦੇ ਵਿੱਚ ਬੰਨ੍ਹ ਟੁੱਟ ਗਿਆ ਸੀ, ਜਦੋਂ ਕਿ 18.5 ਫੁੱਟ ਪਾਣੀ ਸੀ ਘੱਗਰ ਦੇ ਵਿੱਚ। ਇੱਕ ਗੱਲ ਹੋਰ ਜ਼ਿਕਰਯੋਗ ਹੈ ਕਿ 1993 ਵਾਲੀ ਰਿਟ ਤੋਂ ਬਾਅਦ ਤਾਂ ਇਹਨਾਂ ਹੀ ਪਿੰਡਾਂ ਦੇ ਲੋਕਾਂ ਨੇ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਆਪਣੀ ਅਪੀਲ ਦਾਇਰ ਕੀਤੀ ਸੀ। ਸਾਧਨਵਾਸ, ਤਲਵਾੜਾ, ਤਲਵਾੜੀ ਆਦਿ ਪਿੰਡਾਂ ਦੀਆਂ ਗ੍ਰਾਮ ਪੰਚਾਇਤਾਂ ਨੇ, ਉਹਨਾਂ ਨੇ ਡੀਸੀ ਹਿਸਾਰ ਨੂੰ, ਕਿਉਂਕਿ ਉਦੋਂ ਪਿੰਡ ਚਾਂਦਪੁਰਾ ਜਿਹੜਾ ਹਿਸਾਰ ਜ਼ਿਲ੍ਹੇ 'ਚ ਪੈਂਦਾ ਸੀ, ਬਾਅਦ 'ਚ ਜ਼ਿਲ੍ਹਾ ਫਤਿਹਾਬਾਦ ਬਣ ਗਿਆ। ਹੁਣ ਇਹ ਪਿੰਡ ਚਾਂਦਪੁਰਾ ਤੇ ਜਿੱਥੇ ਆਪਾਂ ਖੜ੍ਹੇ ਹਾਂ, ਇਹ ਏਰੀਆ ਪਹਿਲਾਂ ਹਲਕਾ ਰਤੀਆ ਵਿੱਚ ਪੈਂਦੇ ਰਹੇ ਹੈ ਤੇ ਹੁਣ ਇਹ ਹਲਕਾ ਟੋਹਾਣਾ ਦੇ ਵਿੱਚ ਪੈਂਦੇ ਹੈ।
ਹੋਰ ਗੱਲ ਇੱਥੇ ਜ਼ਿਕਰਯੋਗ ਹੈ ਕਿ ਜਦੋਂ ਇਹਨਾਂ ਨੇ ਅਪੀਲ ਦਾਇਰ ਕੀਤੀ ਤਾਂ ਉਹਦਾ ਵੀ ਫੈਸਲਾ 1996 ਵਾਲੇ ਕੇਸ ਦਾ ਆ ਗਿਆ ਸੀ, ਉਹ ਕੇਸ ਨੰਬਰ 3310 ਹੈ। ਪਰ ਉਸ ਫੈਸਲੇ ਦੇ ਵਿੱਚ ਕੀ ਹੋਇਆ, ਹਲੇ ਕਾਗਜ਼ ਹੈ ਜਿਹੜੇ ਕਿਸੇ ਨੂੰ ਵੀ ਨਹੀਂ ਮਿਲੇ, ਦੁਬਾਰਾ ਉਹਦੀ ਜਿਹੜੀ ਕਾਪੀਆਂ ਵਾਸਤੇ ਅਪਲਾਈ ਕੀਤਾ ਹੋਇਆ। 2023 ਦੇ ਵਿੱਚ ਜਦੋਂ ਬੰਨ੍ਹ ਟੁੱਟਿਆ, ਇਸੇ ਗੱਲ ਕਾਰਨ ਇੱਥੇ ਕਈ ਦਿਨ ਪੰਜਾਬ ਦੇ ਪ੍ਰਸ਼ਾਸਨ ਦਾ ਤੇ ਹਰਿਆਣੇ ਦੇ ਪ੍ਰਸ਼ਾਸਨ ਦਾ ਆਪਸ ਦੇ ਵਿੱਚ ਡਿਸਪਿਊਟ ਚੱਲਦਾ ਰਿਹਾ ਇਸ ਬੰਨ੍ਹ ਨੂੰ ਬੰਦ ਕਰਨ ਵਾਸਤੇ। ਫਿਰ ਹਰਿਆਣਾ ਪ੍ਰਸ਼ਾਸਨ ਨੇ ਇਸ ਸ਼ਰਤ ਦੇ ਉੱਤੇ ਪੰਜਾਬ ਦੇ ਪ੍ਰਸ਼ਾਸਨ ਨੂੰ ਇਸ ਨੂੰ ਬੰਨ੍ਹ ਨੂੰ ਬੰਦ ਕਰਨ ਦੀ ਇਜਾਜ਼ਤ ਦਿੱਤੀ ਸੀ ਕਿ ਬੰਨ੍ਹ ਨੂੰ ਸਰਕਾਰੀ ਅਧਿਕਾਰੀ ਤੇ ਸਰਕਾਰੀ ਠੇਕੇਦਾਰ ਹੈ ਜਿਹੜਾ ਉਹ ਬੰਦ ਕਰੇਗਾ, ਪ੍ਰਾਈਵੇਟ ਬੰਦਾ ਬੰਨ੍ਹ ਦੇ ਉੱਤੇ ਕੋਈ ਵੀ ਨਹੀਂ ਆਵੇਗਾ। ਸੋ ਉਸ ਤੋਂ ਬਾਅਦ 2023 ਦੇ ਵਿੱਚ ਲਗਭਗ 35-40 ਦਿਨਾਂ ਦੇ ਵਿੱਚ ਇਹ ਬੰਨ੍ਹ ਹੈ ਜਿਹੜਾ ਬੰਦ ਹੋਇਆ ਸੀ। ਆ ਜਿਹੜੀਆਂ ਸਾਹਮਣੇ ਜ਼ਮੀਨਾਂ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਵਿੱਚ 5-5, 6-6 ਫੁੱਟ ਰੇਤ ਹੈ ਜਿਹੜੀ ਉਹ ਭਰ ਗਈ ਸੀ। ਉਹਨੂੰ ਚੱਕਣ ਵਾਸਤੇ, ਕਿਸਾਨਾਂ ਦੀਆਂ ਫਸਲਾਂ ਨੂੰ ਫੇਰ ਉਪਜਾਊ ਕਰਨ ਵਾਸਤੇ ਇੱਕ ਸਾਡੇ ਪੰਜਾਬ ਦੇ ਬਹੁਤ ਮਸ਼ਹੂਰ ਇਨਸਾਨ ਨੇ ਸੁਖਜਿੰਦਰ ਲੋਪੋ, ਉਹਨਾਂ ਨੇ ਬੜਾ ਤਰੱਦਦ ਕੀਤਾ ਇੱਥੇ ਇਹਨਾਂ ਲੋਕਾਂ ਦੀਆਂ ਫਸਲਾਂ ਦੇ ਵਿੱਚੋਂ ਰੇਤ ਚੱਕਣ ਵਾਸਤੇ। ਲਗਭਗ ਉਹ 10-12 ਦਿਨ ਇੱਥੇ ਡਟੇ ਰਹੇ। ਉਹਨਾਂ ਨੇ ਲੋਕਾਂ ਨੂੰ ਪ੍ਰੇਰਿਆ ਕਿ ਆ ਕੇ ਇਹਨਾਂ ਕਿਸਾਨਾਂ ਦੀ ਬਾਂਹ ਫੜੋ, ਤਾਂ ਲੋਕਾਂ ਨੇ ਇੱਥੇ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ, ਚਾਹੇ ਉਹ ਟਰੈਕਟਰ ਸੀ, ਡੀਜ਼ਲ ਸੀ ਜਾਂ ਆਪਣੀਆਂ JCB ਮਸ਼ੀਨਾਂ ਸੀ। ਸੋ ਮੇਰਾ ਕਹਿਣ ਦਾ ਭਾਵ ਕਿ ਇਹ ਬੰਨ੍ਹ ਹੈ ਜਿਹੜਾ ਦੋਨੇ ਪਾਸੇ ਹਰਿਆਣੇ ਦੀ ਜ਼ਮੀਨ ਹੈ, ਹਰਿਆਣੇ ਦੇ ਵਿੱਚ ਹੈ, ਪਰ ਇਹਦੀ ਦੇਖ ਰੇਖ ਹੈ ਜਿਹੜੀ ਉਹ ਪੰਜਾਬ ਦਾ ਜ਼ਿਲ੍ਹਾ ਮਾਨਸਾ ਦਾ ਪ੍ਰਸ਼ਾਸਨ ਕਰਦਾ ਹੈ। ਡਰੇਨ ਡਿਪਾਰਟਮੈਂਟ ਇਹਦੀ ਮਜ਼ਬੂਤੀ ਵਾਸਤੇ ਇੱਥੇ ਇਹਨਾਂ ਦਿਨਾਂ ਦੇ ਵਿੱਚ ਕੰਮ ਕਰਦਾ ਰਹਿੰਦਾ। ਤੁਸੀਂ ਉਹ ਦੇਖ ਸਕਦੇ ਹੋ ਕਿ ਗੱਟੇ ਵਗੈਰਾ ਜਿਹੜੇ ਪਹਿਲਾਂ ਹੀ ਇੱਥੇ ਭਰ ਕੇ ਰੱਖੇ ਹੋਏ ਹੈ। ਇਸ ਬੰਨ੍ਹ ਦੀ ਚਰਚਾ ਹੁੰਦੀ ਰਹਿੰਦੀ ਸੀ, ਪਰ 2023 ਦੇ ਫਲੱਡ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ ਇੱਥੋਂ ਦੇ ਹਲਕਾ ਵਿਧਾਇਕ ਪ੍ਰਿੰਸੀਪਲ ਬੁੱਧਰਾਮ ਜੀਆਂ ਨੇ ਵਿਧਾਨ ਸਭਾ 'ਚ ਚਾਂਦਪੁਰਾ ਬੰਨ੍ਹ ਦਾ ਮੁੱਦਾ ਚੁੱਕਿਆ, ਚਾਂਦਪੁਰਾ ਸਾਈਫਨ ਦਾ ਮੁੱਦਾ ਚੁੱਕਿਆ। ਜਿਹੜੀ ਅਣਹੋਂਦ ਕਰਕੇ ਚਾਂਦਪੁਰਾ ਬੰਨ੍ਹ ਟੁੱਟਿਆ ਸੀ 2023 ਦੇ ਵਿੱਚ, ਉਹ ਸੀ ਪੋਕਲੈਨ ਮਸ਼ੀਨ, ਕਿਉਂਕਿ ਦਰਵਾਜ਼ਿਆਂ ਦੇ ਵਿੱਚ ਦਰਖਤ ਵਗੈਰਾ ਤੇ ਬੂਟੀ ਵਗੈਰਾ ਆ ਕੇ ਫਸ ਗਏ ਸੀ, ਪਾਣੀ ਪਿੱਛੇ ਓਵਰਫਲੋ ਹੋ ਗਿਆ, ਆ ਕੇ ਚਾਂਦਪੁਰਾ ਬੰਨ੍ਹ ਨਾਲ ਲੱਗ ਗਿਆ। ਕਹਿਣ ਦਾ ਭਾਵ ਕਿ ਦਰਵਾਜ਼ੇ ਬੰਦ ਹੋਣਾ ਵੀ ਵੱਡਾ ਕਾਰਨ ਸੀ। ਦਰਵਾਜ਼ਿਆਂ ਨੂੰ ਖੋਲ੍ਹਣ ਵਾਸਤੇ ਪੋਕਲੈਨ ਮਸ਼ੀਨ ਦੀ ਜ਼ਰੂਰਤ ਸੀ, ਜਿਹੜੀ ਉਸ ਵਕਤ ਨਹੀਂ ਮਿਲੀ। ਤਾਂ ਪ੍ਰਿੰਸੀਪਲ ਬੁੱਧਰਾਮ ਨੇ ਪੋਕਲੈਨ ਮਸ਼ੀਨ ਵਾਸਤੇ ਵਿਧਾਨ ਸਭਾ ਦੇ ਵਿੱਚ ਸੰਬੰਧਿਤ ਮੰਤਰੀ ਨਾਲ ਜਦੋਂ ਗੱਲ ਕੀਤੀ, ਤਾਂ ਇਸ ਵਕਤ ਹੁਣ 2024 ਦੇ ਵਿੱਚ ਵੀ ਤੇ ਇਸ ਸਾਲ ਵੀ ਪੋਕਲੈਨ ਮਸ਼ੀਨ ਹੈ ਜਿਹੜੀ ਇਹਨਾਂ ਦਿਨਾਂ ਦੇ ਵਿੱਚ ਪੱਕੇ ਤੌਰ ਤੇ ਚਾਂਦਪੁਰਾ ਬੰਨ੍ਹ ਤੇ ਖੜੀ ਰਹਿੰਦੀ ਹੈ। ਜਿੰਨਾ ਵੀ ਦਰਖਤ ਬੂਟੀ ਵਗੈਰਾ ਆ ਕੇ ਬੰਨ੍ਹ ਦੇ ਵਿੱਚ, ਸੌਰੀ, ਪੁਲਾਂ ਦੇ ਵਿੱਚ ਫਸਦੇ ਹੈ, ਉਹਨਾਂ ਨੂੰ ਪੋਕਲੈਨ ਮਸ਼ੀਨ ਦੇ ਨਾਲ ਕੱਢ ਲਿਆ ਜਾਂਦਾ ਹੈ।
ਸੋ ਇੰਨੀ ਕੁ ਜਾਣਕਾਰੀ ਚਾਂਦਪੁਰਾ ਬੰਨ੍ਹ ਦੇ ਬਾਰੇ ਸੀ। ਇਹ ਰੰਗੋਈ ਨਾਲਾ ਹੈ, ਜਿਹੜਾ ਹਰਿਆਣੇ 'ਚ ਹੀ ਹੈ। ਚਾਂਦਪੁਰਾ ਸਾਈਫਨ ਤੋਂ 10 ਕਿਲੋਮੀਟਰ ਪਹਿਲਾਂ ਇਹ ਬਾਈਪਾਸ ਕੀਤਾ ਹੋਇਆ ਪਾਣੀ ਹੈ। ਸਾਰਾ ਪਾਣੀ ਜਿਹੜਾ ਇਹਦੇ ਰਾਹੀਂ ਘੱਗਰ ਦਾ ਪਾਣੀ ਜਿੰਨਾ ਇਹ ਨਾਲਾ ਲੈ ਕੇ ਜਾਂਦਾ ਹੈ, ਜੇ ਕਿਤੇ ਇਹ ਨਾ ਹੋਵੇ ਫਿਰ ਤਾਂ ਪਹਿਲਾਂ ਹੀ ਜਿਹੜਾ ਘੱਗਰ ਦਾ ਬੰਨ੍ਹ ਹੈ ਉਹ ਟੁੱਟ ਜੇ ਤੇ ਚਾਂਦਪੁਰਾ ਸਾਈਫਨ ਨੂੰ ਵੀ ਨੁਕਸਾਨ ਹੋ ਸਕਦਾ ਹੈ। ਇਸੇ ਚੀਜ਼ ਤੋਂ ਬਚਾਅ ਕਰਨ ਵਾਸਤੇ ਕੱਢਿਆ ਗਿਆ ਰੰਗੋਈ ਨਾਲਾ। ਇਹਦੀ ਕਪੈਸਿਟੀ ਹੈ ਜਿਹੜੀ, ਇਹ ਖਤਰੇ ਦਾ ਨਿਸ਼ਾਨ 16 ਫੁੱਟ ਤੇ ਹੁੰਦਾ ਇਹਦਾ। ਜੋ 16 ਫੁੱਟ ਤੋਂ ਉੱਤੇ ਪਾਣੀ ਚਲਿਆ ਜਾਂਦਾ ਹੈ, ਉਦੋਂ ਫਿਰ ਇਹ ਨਾਲ ਦੇ ਖੇਤਾਂ ਦੇ ਵਿੱਚ ਓਵਰਫਲੋ ਹੋ ਕੇ ਨੁਕਸਾਨ ਕਰਦਾ। ਇਹ ਸਿੰਚਾਈ व ਜਲ ਸੰਸਥਾਨ ਵਿਭਾਗ ਟੋਹਾਣਾ, ਰੰਗੋਈ ਨਾਲਾ ਆਰਡੀਓ। ਲੰਬਾਈ ਇਹਦੀ 14.672 ਕਿਲੋਮੀਟਰ ਹੈ। ਜਿਹੜੀ ਕਪੈਸਿਟੀ ਹੈ ਇਸ ਨਾਲੇ ਦੀ, ਉਹ 8500 ਕਿਊਸਕ ਹੈ। 8500 ਕਿਊਸਕ ਪਾਣੀ ਇਸ ਨਾਲੇ ਦੀ ਸਮਰੱਥਾ ਹੈਗੀ। ਇਹ ਵੀ ਘੱਗਰ ਚੋਂ ਬਾਈਪਾਸ ਕੀਤਾ ਹੋਇਆ ਪਾਣੀ ਹੈ, ਜਿਹੜਾ ਅੱਗੇ ਜਾ ਕੇ 14.672 ਕਿਲੋਮੀਟਰ ਜਾ ਕੇ ਇਹ ਫੇਰ ਘੱਗਰ ਦੇ ਵਿੱਚ ਪੈ ਜਾਂਦਾ ਹੈ, ਰਤੀਆ ਸ਼ਹਿਰ ਆਉਣ ਤੋਂ ਪਹਿਲਾਂ।